ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਅਕਸਰ ਹੀ ਸਕੂਲ ਦੇ ਬੱਚਿਆਂ ਦੇ ਖਾਣੇ ਨੂੰ ਲੈ ਕੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਸ਼ਿਕਾਇਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਕਦੇ ਤਾਂ ਬੱਚਿਆਂ ਦੇ ਖਾਣੇ ਦੇ ਵਿੱਚ ਡੱਡੂ ਨਿਕਲ ਆਉਂਦਾ ਹੈ, ਤਾਂ ਕਦੇ ਕਾਕਰੋਚ ਜਾਂ ਛਿਪਕਲੀ। ਤੇ ਹੁਣ ਨਵਾਂ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੱਚਿਆਂ ਦੀ ਰਾਤ ਦੀ ਰੋਟੀ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਤਬੀਅਤ ਵਿਗੜਦੀ ਨਜ਼ਰ ਆਉਂਦੀ ਹੈ। ਉਹਨਾਂ ਨੂੰ ਨਾਲ ਦੀ ਨਾਲ ਹੀ ਜਿਹੜਾ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਰਾਤ ਦੀ ਰੋਟੀ ਖਾ ਕੇ ਜਿਹੜੇ ਬੱਚੇ ਨੇ ਆਪਣੇ ਰੂਮਸ ਦੇ ਵਿੱਚ ਜਾਂਦੇ ਨੇ, ਹੋਸਟਲ ਦੇ ਵਿੱਚ ਉਹ ਰਹਿੰਦੇ ਨੇ, ਤੇ ਜਿੱਦਾਂ ਹੀ ਰਾਤ ਦੀ ਰੋਟੀ ਖਾ ਕੇ ਆਪਣੇ ਰੂਮ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਪੇਟ ਦਰਦ ਦੀ ਸ਼ਿਕਾਇਤ, ਉਲਟੀਆਂ, ਘਬਰਾਹਟ ਵਰਗੀਆਂ ਸ਼ਿਕਾਇਤਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ। ਬੱਚੇ ਸਹਿਮ ਜਾਂਦੇ ਨੇ। ਛੋਟੇ ਬੱਚੇ ਜਿਹੜੇ ਨੇ ਸਕੂਲਾਂ ਦੇ ਵਿੱਚ, ਹੋਸਟਲਾਂ ਦੇ ਵਿੱਚ ਪੜ੍ਹ ਰਹੇ ਨੇ ਮਾਪਿਆਂ ਤੋਂ ਦੂਰ, ਤੇ ਜਦੋਂ ਉਹਨਾਂ ਦੀ ਤਬੀਅਤ ਖਰਾਬ ਹੁੰਦੀ ਹੈ ਤਾਂ ਉਹਨਾਂ ਨੂੰ ਨਾਲ ਦੀ ਨਾਲ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਕਿ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਫੂਡ ਪੋਇਜ਼ਨਿੰਗ ਹੋ ਜਾਂਦੀ ਹੈ, ਡਾਕਟਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਮਾਮਲਾ ਜਿਹੜਾ ਹੈ ਗੁਰਦਾਸਪੁਰ ਮੈਰੀਟੋਰੀਅਸ ਸਕੂਲ ਦਾ ਹੈ, ਜਿੱਥੇ ਕਿ ਰਾਤ ਦੀ ਰੋਟੀ ਖਾਂਦੇ ਨੇ ਬੱਚੇ, ਜਿਸ ਤੋਂ ਬਾਅਦ ਉਹ ਬਿਮਾਰ ਹੋ ਜਾਂਦੇ ਨੇ। ਪੇਟ ਦਰਦ ਤੇ ਉਲਟੀਆਂ ਦੀ ਜਿਹੜੀ ਹੈ ਸ਼ਿਕਾਇਤ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਜਿਹੜਾ ਦਾਖਲ ਕਰਵਾਇਆ ਜਾਂਦਾ ਹੈ। ਮਾਪਿਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਕਸਰ ਹੀ ਇਹ ਜਿਹੜੇ ਮਾਮਲੇ ਦੇਖਣ ਨੂੰ ਮਿਲਦੇ ਨੇ, ਕਈ ਵਾਰ ਅਸੀਂ ਸ਼ਿਕਾਇਤਾਂ ਵੀ ਕੀਤੀਆਂ ਨੇ ਕਿ ਖਾਣੇ ਨੂੰ ਲੈ ਕੇ ਲਾਪਰਵਾਹੀ ਨਹੀਂ ਹੋਣੀ ਚਾਹੀਦੀ। ਸਕੂਲ ਦੀ ਪੜ੍ਹਾਈ ਬਹੁਤ ਵਧੀਆ ਹੈ, ਨੋ ਡਾਊਟ, ਪਰ ਜਿਹੜੇ ਖਾਣੇ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿੱਥੇ ਬੱਚਿਆਂ ਦੀ ਜਿਹੜੀ ਹੈ ਤਬੀਅਤ ਵਿਗੜ ਜਾਂਦੀ ਹੈ ਰੋਟੀ ਖਾਣ ਤੋਂ ਬਾਅਦ, ਕਈ ਵਾਰ ਉਹ ਨਹੀਂ ਡਾਈਜੈਸਟ ਕਰ ਪਾਉਂਦੇ। ਤੇ ਉੱਥੇ ਹੀ ਪੇਰੈਂਟਸ ਵੀ ਹੁਣ ਕਹਿ ਰਹੇ ਨੇ ਕਿ ਜਿਹੜੀ ਰੋਟੀ ਦੀ ਚੀਜ਼ ਹੈ, ਖਾਣ ਦੀ ਚੀਜ਼ ਹੈ, ਉਹ ਅ, ਸਕੂਲ ਜਿਹੜਾ ਹੈ, ਹੋਸਟਲ ਜਿਹੜਾ ਹੈ, ਉਹਦੇ ਵਿੱਚ ਲਾਪਰਵਾਹੀ ਨਾ ਕੀਤੀ ਜਾਵੇ, ਕਿਉਂਕਿ ਬੱਚਿਆਂ ਦੀ ਸਿਹਤ ਦਾ ਜਿਹੜਾ ਹੈ ਇਹਦੇ ਵਿੱਚ ਸਵਾਲ ਹੁੰਦਾ ਹੈ। ਬਾਕੀ ਪੇਰੈਂਟਸ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬੱਚੇ ਨੂੰ ਇਹੀ ਪੇਟ 'ਚ ਪ੍ਰੋਬਲਮ, ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ, ਇਸ ਕਰਕੇ।
ਫੂਡ ਪੋਇਜ਼ਨਿੰਗ ਡਾਕਟਰ ਕਹਿ ਰਹੇ ਆ।
ਹਾਂਜੀ, ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ। ਬਾਕੀ ਪੜ੍ਹਾਈ ਤੇ ਵਧੀਆ ਆ, ਬਸ ਖਾਣੇ ਦੀ ਦਿੱਕਤ ਆ।
ਪਹਿਲਾਂ ਵੀ ਆਉਂਦੀ ਰਹੀ ਦਿੱਕਤ?
ਹਾਂ ਦੀਦੀ, ਬੱਚੇ ਚਲੋ ਕਈ ਵਾਰੀ ਪਚਦੀ ਚੀਜ਼, ਕਈ ਵਾਰੀ ਨਹੀਂ ਵੀ ਪਚਦੀ।
ਤੇ ਹੁਣ ਕੀ ਕੰਡੀਸ਼ਨ ਹੈ ਬੱਚੇ ਦਾ ਤੁਸੀਂ?
ਫਿਲਹਾਲ ਤੇ ਅਸੀਂ ਘਰ ਲੈ ਚੱਲੇ ਹਾਂ ਤੇ ਪ੍ਰਾਈਵੇਟ ਹੋਸਪਿਟਲ ਦਿਖਾਵਾਂਗੇ।
ਤੇ ਬੱਚੇ ਨੂੰ ਜੇ ਦਿੱਕਤ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ?
ਤੇ ਫਿਰ ਸਕੂਲ ਦੀ।
ਹੁਣ ਦੇਖਿਆ ਕਈ ਬੱਚੇ ਜਿਹੜੇ ਬਹੁਤ ਜ਼ਿਆਦਾ ਤੜਫ ਰਹੇ ਨੇ, ਇਨਫੈਕਸ਼ਨ ਵੱਧ ਗਈ।
ਹਾਂਜੀ ਹਾਂਜੀ ਹਾਂ, ਦੇਖੇ ਨਹੀਂ ਜਾ ਰਹੇ।
ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹੀ ਕਵਾਂਗੇ ਵੀ ਬੱਚਿਆਂ ਵੱਲ ਥੋੜ੍ਹਾ ਧਿਆਨ ਦਿੱਤਾ ਜਾਏ, ਟੀਚਰਾਂ ਨੂੰ ਵੀ ਖਾਣੇ ਸਾਫ ਸੁਥਰਾ ਹਰ ਚੀਜ਼ ਬੱਚੇ ਦੀ ਦੇਖੀ ਜਾਏ, ਕਿਉਂਕਿ ਮਾਂ ਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ, ਤੇ ਜੇ ਬੱਚਿਆਂ ਦੀ ਆਹ ਹਾਲਤ ਤੇ ਮਾਂ ਪਿਓ ਦੀ ਕੀ ਹਾਲਤ ਹੋਏਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਅਕਸਰ ਹੀ ਸਕੂਲ ਦੇ ਬੱਚਿਆਂ ਦੇ ਖਾਣੇ ਨੂੰ ਲੈ ਕੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਸ਼ਿਕਾਇਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਕਦੇ ਤਾਂ ਬੱਚਿਆਂ ਦੇ ਖਾਣੇ ਦੇ ਵਿੱਚ ਡੱਡੂ ਨਿਕਲ ਆਉਂਦਾ ਹੈ, ਤਾਂ ਕਦੇ ਕਾਕਰੋਚ ਜਾਂ ਛਿਪਕਲੀ। ਤੇ ਹੁਣ ਨਵਾਂ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੱਚਿਆਂ ਦੀ ਰਾਤ ਦੀ ਰੋਟੀ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਤਬੀਅਤ ਵਿਗੜਦੀ ਨਜ਼ਰ ਆਉਂਦੀ ਹੈ। ਉਹਨਾਂ ਨੂੰ ਨਾਲ ਦੀ ਨਾਲ ਹੀ ਜਿਹੜਾ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਰਾਤ ਦੀ ਰੋਟੀ ਖਾ ਕੇ ਜਿਹੜੇ ਬੱਚੇ ਨੇ ਆਪਣੇ ਰੂਮਸ ਦੇ ਵਿੱਚ ਜਾਂਦੇ ਨੇ, ਹੋਸਟਲ ਦੇ ਵਿੱਚ ਉਹ ਰਹਿੰਦੇ ਨੇ, ਤੇ ਜਿੱਦਾਂ ਹੀ ਰਾਤ ਦੀ ਰੋਟੀ ਖਾ ਕੇ ਆਪਣੇ ਰੂਮ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਪੇਟ ਦਰਦ ਦੀ ਸ਼ਿਕਾਇਤ, ਉਲਟੀਆਂ, ਘਬਰਾਹਟ ਵਰਗੀਆਂ ਸ਼ਿਕਾਇਤਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ। ਬੱਚੇ ਸਹਿਮ ਜਾਂਦੇ ਨੇ। ਛੋਟੇ ਬੱਚੇ ਜਿਹੜੇ ਨੇ ਸਕੂਲਾਂ ਦੇ ਵਿੱਚ, ਹੋਸਟਲਾਂ ਦੇ ਵਿੱਚ ਪੜ੍ਹ ਰਹੇ ਨੇ ਮਾਪਿਆਂ ਤੋਂ ਦੂਰ, ਤੇ ਜਦੋਂ ਉਹਨਾਂ ਦੀ ਤਬੀਅਤ ਖਰਾਬ ਹੁੰਦੀ ਹੈ ਤਾਂ ਉਹਨਾਂ ਨੂੰ ਨਾਲ ਦੀ ਨਾਲ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਕਿ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਫੂਡ ਪੋਇਜ਼ਨਿੰਗ ਹੋ ਜਾਂਦੀ ਹੈ, ਡਾਕਟਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਮਾਮਲਾ ਜਿਹੜਾ ਹੈ ਗੁਰਦਾਸਪੁਰ ਮੈਰੀਟੋਰੀਅਸ ਸਕੂਲ ਦਾ ਹੈ, ਜਿੱਥੇ ਕਿ ਰਾਤ ਦੀ ਰੋਟੀ ਖਾਂਦੇ ਨੇ ਬੱਚੇ, ਜਿਸ ਤੋਂ ਬਾਅਦ ਉਹ ਬਿਮਾਰ ਹੋ ਜਾਂਦੇ ਨੇ। ਪੇਟ ਦਰਦ ਤੇ ਉਲਟੀਆਂ ਦੀ ਜਿਹੜੀ ਹੈ ਸ਼ਿਕਾਇਤ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਜਿਹੜਾ ਦਾਖਲ ਕਰਵਾਇਆ ਜਾਂਦਾ ਹੈ। ਮਾਪਿਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਕਸਰ ਹੀ ਇਹ ਜਿਹੜੇ ਮਾਮਲੇ ਦੇਖਣ ਨੂੰ ਮਿਲਦੇ ਨੇ, ਕਈ ਵਾਰ ਅਸੀਂ ਸ਼ਿਕਾਇਤਾਂ ਵੀ ਕੀਤੀਆਂ ਨੇ ਕਿ ਖਾਣੇ ਨੂੰ ਲੈ ਕੇ ਲਾਪਰਵਾਹੀ ਨਹੀਂ ਹੋਣੀ ਚਾਹੀਦੀ। ਸਕੂਲ ਦੀ ਪੜ੍ਹਾਈ ਬਹੁਤ ਵਧੀਆ ਹੈ, ਨੋ ਡਾਊਟ, ਪਰ ਜਿਹੜੇ ਖਾਣੇ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿੱਥੇ ਬੱਚਿਆਂ ਦੀ ਜਿਹੜੀ ਹੈ ਤਬੀਅਤ ਵਿਗੜ ਜਾਂਦੀ ਹੈ ਰੋਟੀ ਖਾਣ ਤੋਂ ਬਾਅਦ, ਕਈ ਵਾਰ ਉਹ ਨਹੀਂ ਡਾਈਜੈਸਟ ਕਰ ਪਾਉਂਦੇ। ਤੇ ਉੱਥੇ ਹੀ ਪੇਰੈਂਟਸ ਵੀ ਹੁਣ ਕਹਿ ਰਹੇ ਨੇ ਕਿ ਜਿਹੜੀ ਰੋਟੀ ਦੀ ਚੀਜ਼ ਹੈ, ਖਾਣ ਦੀ ਚੀਜ਼ ਹੈ, ਉਹ ਅ, ਸਕੂਲ ਜਿਹੜਾ ਹੈ, ਹੋਸਟਲ ਜਿਹੜਾ ਹੈ, ਉਹਦੇ ਵਿੱਚ ਲਾਪਰਵਾਹੀ ਨਾ ਕੀਤੀ ਜਾਵੇ, ਕਿਉਂਕਿ ਬੱਚਿਆਂ ਦੀ ਸਿਹਤ ਦਾ ਜਿਹੜਾ ਹੈ ਇਹਦੇ ਵਿੱਚ ਸਵਾਲ ਹੁੰਦਾ ਹੈ। ਬਾਕੀ ਪੇਰੈਂਟਸ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬੱਚੇ ਨੂੰ ਇਹੀ ਪੇਟ 'ਚ ਪ੍ਰੋਬਲਮ, ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ, ਇਸ ਕਰਕੇ।
ਫੂਡ ਪੋਇਜ਼ਨਿੰਗ ਡਾਕਟਰ ਕਹਿ ਰਹੇ ਨੇ।
ਹਾਂਜੀ, ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ। ਬਾਕੀ ਪੜ੍ਹਾਈ ਤੇ ਵਧੀਆ ਆ, ਬਸ ਖਾਣੇ ਦੀ ਦਿੱਕਤ ਆ।
ਪਹਿਲਾਂ ਵੀ ਆਉਂਦੀ ਰਹੀ ਦਿੱਕਤ?
ਹਾਂ, ਦੀ ਰਹੀ ਬੱਚੇ ਚਲੋ ਕਈ ਵਾਰੀ ਪਚਦੀ ਚੀਜ਼, ਕਈ ਵਾਰੀ ਨਹੀਂ ਵੀ ਪਚਦੀ।
ਤੇ ਹੁਣ ਕੀ ਕੰਡੀਸ਼ਨ ਹੈ ਬੱਚੇ ਦੀ?
ਫਿਲਹਾਲ ਤੇ ਅਸੀਂ ਘਰ ਲੈ ਚੱਲੇ ਹਾਂ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ।
ਤੇ ਬੱਚੇ ਨੂੰ ਜੇ ਦਿੱਕਤ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ
ਤੇ ਫਿਰ ਸਕੂਲ ਦੀ।
ਹੁਣ ਦੇਖਿਆ ਕਈ ਬੱਚੇ ਜਿਹੜੇ ਬਹੁਤ ਜ਼ਿਆਦਾ ਤੜਫ ਰਹੇ ਨੇ, ਇਨਫੈਕਸ਼ਨ ਵੱਧ ਗਈ।
ਹਾਂਜੀ ਹਾਂਜੀ ਹਾਂ, ਦੇਖੇ ਨਹੀਂ ਜਾ ਰਹੇ।
ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹੀ ਕਵਾਂਗੇ ਵੀ ਬੱਚਿਆਂ ਵੱਲ ਥੋੜ੍ਹਾ ਧਿਆਨ ਦਿੱਤਾ ਜਾਏ, ਟੀਚਰਾਂ ਨੂੰ ਵੀ ਖਾਣੇ ਸਾਫ ਸੁਥਰਾ ਹਰ ਚੀਜ਼ ਬੱਚੇ ਦੀ ਦੇਖੀ ਜਾਏ, ਕਿਉਂਕਿ ਮਾਂ ਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆਹ ਹਾਲਤ ਤੇ ਮਾਂ ਪਿਓ ਦੀ ਕੀ ਹਾਲਤ ਹੋਏਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਅਕਸਰ ਹੀ ਸਕੂਲ ਦੇ ਬੱਚਿਆਂ ਦੇ ਖਾਣੇ ਨੂੰ ਲੈ ਕੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਸ਼ਿਕਾਇਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਕਦੇ ਤਾਂ ਬੱਚਿਆਂ ਦੇ ਖਾਣੇ ਦੇ ਵਿੱਚ ਡੱਡੂ ਨਿਕਲ ਆਉਂਦਾ ਹੈ, ਤਾਂ ਕਦੇ ਕਾਕਰੋਚ ਜਾਂ ਛਿਪਕਲੀ। ਤੇ ਹੁਣ ਨਵਾਂ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੱਚਿਆਂ ਦੀ ਰਾਤ ਦੀ ਰੋਟੀ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਤਬੀਅਤ ਵਿਗੜਦੀ ਨਜ਼ਰ ਆਉਂਦੀ ਹੈ। ਉਹਨਾਂ ਨੂੰ ਨਾਲ ਦੀ ਨਾਲ ਹੀ ਜਿਹੜਾ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਰਾਤ ਦੀ ਰੋਟੀ ਖਾ ਕੇ ਜਿਹੜੇ ਬੱਚੇ ਨੇ ਆਪਣੇ ਰੂਮਸ ਦੇ ਵਿੱਚ ਜਾਂਦੇ ਨੇ, ਹੋਸਟਲ ਦੇ ਵਿੱਚ ਉਹ ਰਹਿੰਦੇ ਨੇ, ਤੇ ਜਿੱਦਾਂ ਹੀ ਰਾਤ ਦੀ ਰੋਟੀ ਖਾ ਕੇ ਆਪਣੇ ਰੂਮ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਪੇਟ ਦਰਦ ਦੀ ਸ਼ਿਕਾਇਤ, ਉਲਟੀਆਂ, ਘਬਰਾਹਟ ਵਰਗੀਆਂ ਸ਼ਿਕਾਇਤਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ। ਬੱਚੇ ਸਹਿਮ ਜਾਂਦੇ ਨੇ। ਛੋਟੇ ਬੱਚੇ ਜਿਹੜੇ ਨੇ ਸਕੂਲਾਂ ਦੇ ਵਿੱਚ, ਹੋਸਟਲਾਂ ਦੇ ਵਿੱਚ ਪੜ੍ਹ ਰਹੇ ਨੇ ਮਾਪਿਆਂ ਤੋਂ ਦੂਰ, ਤੇ ਜਦੋਂ ਉਹਨਾਂ ਦੀ ਤਬੀਅਤ ਖਰਾਬ ਹੁੰਦੀ ਹੈ ਤਾਂ ਉਹਨਾਂ ਨੂੰ ਨਾਲ ਦੀ ਨਾਲ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਕਿ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਫੂਡ ਪੋਇਜ਼ਨਿੰਗ ਹੋ ਜਾਂਦੀ ਹੈ, ਡਾਕਟਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਮਾਮਲਾ ਜਿਹੜਾ ਹੈ ਗੁਰਦਾਸਪੁਰ ਮੈਰੀਟੋਰੀਅਸ ਸਕੂਲ ਦਾ ਹੈ, ਜਿੱਥੇ ਕਿ ਰਾਤ ਦੀ ਰੋਟੀ ਖਾਂਦੇ ਨੇ ਬੱਚੇ, ਜਿਸ ਤੋਂ ਬਾਅਦ ਉਹ ਬਿਮਾਰ ਹੋ ਜਾਂਦੇ ਨੇ। ਪੇਟ ਦਰਦ ਤੇ ਉਲਟੀਆਂ ਦੀ ਜਿਹੜੀ ਹੈ ਸ਼ਿਕਾਇਤ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਜਿਹੜਾ ਦਾਖਲ ਕਰਵਾਇਆ ਜਾਂਦਾ ਹੈ। ਮਾਪਿਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਕਸਰ ਹੀ ਇਹ ਜਿਹੜੇ ਮਾਮਲੇ ਦੇਖਣ ਨੂੰ ਮਿਲਦੇ ਨੇ, ਕਈ ਵਾਰ ਅਸੀਂ ਸ਼ਿਕਾਇਤਾਂ ਵੀ ਕੀਤੀਆਂ ਨੇ ਕਿ ਖਾਣੇ ਨੂੰ ਲੈ ਕੇ ਲਾਪਰਵਾਹੀ ਨਹੀਂ ਹੋਣੀ ਚਾਹੀਦੀ। ਸਕੂਲ ਦੀ ਪੜ੍ਹਾਈ ਬਹੁਤ ਵਧੀਆ ਹੈ, ਨੋ ਡਾਊਟ, ਪਰ ਜਿਹੜੇ ਖਾਣੇ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿੱਥੇ ਬੱਚਿਆਂ ਦੀ ਜਿਹੜੀ ਹੈ ਤਬੀਅਤ ਵਿਗੜ ਜਾਂਦੀ ਹੈ ਰੋਟੀ ਖਾਣ ਤੋਂ ਬਾਅਦ, ਕਈ ਵਾਰ ਉਹ ਨਹੀਂ ਡਾਈਜੈਸਟ ਕਰ ਪਾਉਂਦੇ। ਤੇ ਉੱਥੇ ਹੀ ਪੇਰੈਂਟਸ ਵੀ ਹੁਣ ਕਹਿ ਰਹੇ ਨੇ ਕਿ ਜਿਹੜੀ ਰੋਟੀ ਦੀ ਚੀਜ਼ ਹੈ, ਖਾਣ ਦੀ ਚੀਜ਼ ਹੈ, ਉਹ ਅ, ਸਕੂਲ ਜਿਹੜਾ ਹੈ, ਹੋਸਟਲ ਜਿਹੜਾ ਹੈ, ਉਹਦੇ ਵਿੱਚ ਲਾਪਰਵਾਹੀ ਨਾ ਕੀਤੀ ਜਾਵੇ, ਕਿਉਂਕਿ ਬੱਚਿਆਂ ਦੀ ਸਿਹਤ ਦਾ ਜਿਹੜਾ ਹੈ ਇਹਦੇ ਵਿੱਚ ਸਵਾਲ ਹੁੰਦਾ ਹੈ। ਬਾਕੀ ਪੇਰੈਂਟਸ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬੱਚੇ ਨੂੰ ਇਹੀ ਪੇਟ 'ਚ ਪ੍ਰੋਬਲਮ, ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ, ਇਸ ਕਰਕੇ।
ਫੂਡ ਪੋਇਜ਼ਨਿੰਗ ਡਾਕਟਰ ਕਹਿ ਰਹੇ ਨੇ।
ਹਾਂਜੀ, ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ਼ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ। ਬਾਕੀ ਪੜ੍ਹਾਈ ਤੇ ਵਧੀਆ ਆ, ਬਸ ਖਾਣੇ ਦੀ ਦਿੱਕਤ ਆ।
ਪਹਿਲਾਂ ਵੀ ਆਉਂਦੀ ਰਹੀ ਦਿੱਕਤ?
ਹਾਂ, ਦੀਦੀ, ਬੱਚੇ ਚਲੋ ਕਈ ਵਾਰੀ ਪਚਦੀ ਚੀਜ਼, ਕਈ ਵਾਰੀ ਨਹੀਂ ਵੀ ਪਚਦੀ।
ਤੇ ਹੁਣ ਕੀ ਕੰਡੀਸ਼ਨ ਹੈ ਬੱਚੇ ਦੀ?
ਫਿਲਹਾਲ ਤੇ ਅਸੀਂ ਘਰ ਲੈ ਚੱਲੇ ਹਾਂ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ।
ਤੇ ਬੱਚੇ ਨੂੰ ਜੇ ਦਿੱਕਤ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ?
ਤੇ ਫਿਰ ਸਕੂਲ ਦੀ।
ਹੁਣ ਦੇਖਿਆ ਕਈ ਬੱਚੇ ਜਿਹੜੇ ਬਹੁਤ ਜ਼ਿਆਦਾ ਤੜਫ ਰਹੇ ਨੇ, ਇਨਫੈਕਸ਼ਨ ਵੱਧ ਗਈ।
ਹਾਂਜੀ ਹਾਂਜੀ ਹਾਂ, ਦੇਖੇ ਨਹੀਂ ਜਾ ਰਹੇ।
ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹੀ ਕਵਾਂਗੇ ਵੀ ਬੱਚਿਆਂ ਵੱਲ ਥੋੜ੍ਹਾ ਧਿਆਨ ਦਿੱਤਾ ਜਾਏ, ਟੀਚਰਾਂ ਨੂੰ ਵੀ ਖਾਣੇ ਸਾਫ਼ ਸੁਥਰਾ ਹਰ ਚੀਜ਼ ਬੱਚੇ ਦੀ ਦੇਖੀ ਜਾਏ, ਕਿਉਂਕਿ ਮਾਂ ਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆਹ ਹਾਲਤ ਤੇ ਮਾਂ ਪਿਓ ਦੀ ਕੀ ਹਾਲਤ ਹੋਏਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਅਕਸਰ ਹੀ ਸਕੂਲ ਦੇ ਬੱਚਿਆਂ ਦੇ ਖਾਣੇ ਨੂੰ ਲੈ ਕੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਸ਼ਿਕਾਇਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਕਦੇ ਤਾਂ ਬੱਚਿਆਂ ਦੇ ਖਾਣੇ ਦੇ ਵਿੱਚ ਡੱਡੂ ਨਿਕਲ ਆਉਂਦਾ ਹੈ, ਤਾਂ ਕਦੇ ਕਾਕਰੋਚ ਜਾਂ ਛਿਪਕਲੀ। ਤੇ ਹੁਣ ਨਵਾਂ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੱਚਿਆਂ ਦੀ ਰਾਤ ਦੀ ਰੋਟੀ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਤਬੀਅਤ ਵਿਗੜਦੀ ਨਜ਼ਰ ਆਉਂਦੀ ਹੈ। ਉਹਨਾਂ ਨੂੰ ਨਾਲ ਦੀ ਨਾਲ ਹੀ ਜਿਹੜਾ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਰਾਤ ਦੀ ਰੋਟੀ ਖਾ ਕੇ ਜਿਹੜੇ ਬੱਚੇ ਨੇ ਆਪਣੇ ਰੂਮਸ ਦੇ ਵਿੱਚ ਜਾਂਦੇ ਨੇ, ਹੋਸਟਲ ਦੇ ਵਿੱਚ ਉਹ ਰਹਿੰਦੇ ਨੇ, ਤੇ ਜਿੱਦਾਂ ਹੀ ਰਾਤ ਦੀ ਰੋਟੀ ਖਾ ਕੇ ਆਪਣੇ ਰੂਮ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਪੇਟ ਦਰਦ ਦੀ ਸ਼ਿਕਾਇਤ, ਉਲਟੀਆਂ, ਘਬਰਾਹਟ ਵਰਗੀਆਂ ਸ਼ਿਕਾਇਤਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ। ਬੱਚੇ ਸਹਿਮ ਜਾਂਦੇ ਨੇ। ਛੋਟੇ ਬੱਚੇ ਜਿਹੜੇ ਨੇ ਸਕੂਲਾਂ ਦੇ ਵਿੱਚ, ਹੋਸਟਲਾਂ ਦੇ ਵਿੱਚ ਪੜ੍ਹ ਰਹੇ ਨੇ ਮਾਪਿਆਂ ਤੋਂ ਦੂਰ, ਤੇ ਜਦੋਂ ਉਹਨਾਂ ਦੀ ਤਬੀਅਤ ਖਰਾਬ ਹੁੰਦੀ ਹੈ ਤਾਂ ਉਹਨਾਂ ਨੂੰ ਨਾਲ ਦੀ ਨਾਲ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਕਿ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਫੂਡ ਪੋਇਜ਼ਨਿੰਗ ਹੋ ਜਾਂਦੀ ਹੈ, ਡਾਕਟਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ, ਮਾਮਲਾ ਜਿਹੜਾ ਹੈ ਗੁਰਦਾਸਪੁਰ ਮੈਰੀਟੋਰੀਅਸ ਸਕੂਲ ਦਾ ਹੈ, ਜਿੱਥੇ ਕਿ ਰਾਤ ਦੀ ਰੋਟੀ ਖਾਂਦੇ ਨੇ ਬੱਚੇ, ਜਿਸ ਤੋਂ ਬਾਅਦ ਉਹ ਬਿਮਾਰ ਹੋ ਜਾਂਦੇ ਨੇ। ਪੇਟ ਦਰਦ ਤੇ ਉਲਟੀਆਂ ਦੀ ਜਿਹੜੀ ਹੈ ਸ਼ਿਕਾਇਤ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਜਿਹੜਾ ਦਾਖਲ ਕਰਵਾਇਆ ਜਾਂਦਾ ਹੈ। ਮਾਪਿਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਕਸਰ ਹੀ ਇਹ ਜਿਹੜੇ ਮਾਮਲੇ ਦੇਖਣ ਨੂੰ ਮਿਲਦੇ ਨੇ, ਕਈ ਵਾਰ ਅਸੀਂ ਸ਼ਿਕਾਇਤਾਂ ਵੀ ਕੀਤੀਆਂ ਨੇ ਕਿ ਖਾਣੇ ਨੂੰ ਲੈ ਕੇ ਲਾਪਰਵਾਹੀ ਨਹੀਂ ਹੋਣੀ ਚਾਹੀਦੀ। ਸਕੂਲ ਦੀ ਪੜ੍ਹਾਈ ਬਹੁਤ ਵਧੀਆ ਹੈ, ਨੋ ਡਾਊਟ, ਪਰ ਜਿਹੜੇ ਖਾਣੇ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿੱਥੇ ਬੱਚਿਆਂ ਦੀ ਜਿਹੜੀ ਹੈ ਤਬੀਅਤ ਵਿਗੜ ਜਾਂਦੀ ਹੈ ਰੋਟੀ ਖਾਣ ਤੋਂ ਬਾਅਦ, ਕਈ ਵਾਰ ਉਹ ਨਹੀਂ ਡਾਈਜੈਸਟ ਕਰ ਪਾਉਂਦੇ। ਤੇ ਉੱਥੇ ਹੀ ਪੇਰੈਂਟਸ ਵੀ ਹੁਣ ਕਹਿ ਰਹੇ ਨੇ ਕਿ ਜਿਹੜੀ ਰੋਟੀ ਦੀ ਚੀਜ਼ ਹੈ, ਖਾਣ ਦੀ ਚੀਜ਼ ਹੈ, ਉਹ ਅ, ਸਕੂਲ ਜਿਹੜਾ ਹੈ, ਹੋਸਟਲ ਜਿਹੜਾ ਹੈ, ਉਹਦੇ ਵਿੱਚ ਲਾਪਰਵਾਹੀ ਨਾ ਕੀਤੀ ਜਾਵੇ, ਕਿਉਂਕਿ ਬੱਚਿਆਂ ਦੀ ਸਿਹਤ ਦਾ ਜਿਹੜਾ ਹੈ ਇਹਦੇ ਵਿੱਚ ਸਵਾਲ ਹੁੰਦਾ ਹੈ। ਬਾਕੀ ਪੇਰੈਂਟਸ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬੱਚੇ ਨੂੰ ਇਹੀ ਪੇਟ 'ਚ ਪ੍ਰੋਬਲਮ, ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ, ਇਸ ਕਰਕੇ।
ਫੂਡ ਪੋਇਜ਼ਨਿੰਗ ਡਾਕਟਰ ਕਹਿ ਰਹੇ ਨੇ।
ਹਾਂਜੀ, ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ। ਬਾਕੀ ਪੜ੍ਹਾਈ ਤੇ ਵਧੀਆ ਆ, ਬਸ ਖਾਣੇ ਦੀ ਦਿੱਕਤ ਆ।
ਪਹਿਲਾਂ ਵੀ ਆਉਂਦੀ ਰਹੀ ਦਿੱਕਤ?
ਹਾਂ, ਦੀ ਰਹੀ ਬੱਚੇ, ਚਲੋ ਕਈ ਵਾਰੀ ਪਚਦੀ ਚੀਜ਼, ਕਈ ਵਾਰੀ ਨਹੀਂ ਵੀ ਪਚਦੀ।
ਤੇ ਹੁਣ ਕੀ ਕੰਡੀਸ਼ਨ ਹੈ ਬੱਚੇ ਦੀ?
ਫਿਲਹਾਲ ਤੇ ਅਸੀਂ ਘਰ ਲੈ ਚੱਲੇ ਹਾਂ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ।
ਤੇ ਬੱਚੇ ਨੂੰ ਜੇ ਦਿੱਕਤ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ?
ਤੇ ਫਿਰ ਸਕੂਲ ਦੀ।
ਹੁਣ ਦੇਖਿਆ ਕਈ ਬੱਚੇ ਜਿਹੜੇ ਬਹੁਤ ਜ਼ਿਆਦਾ ਤੜਫ ਰਹੇ ਨੇ, ਇਨਫੈਕਸ਼ਨ ਵੱਧ ਗਈ।
ਹਾਂਜੀ ਹਾਂਜੀ ਹਾਂ, ਦੇਖੇ ਨਹੀਂ ਜਾ ਰਹੇ।
ਕੀ ਅਪੀਲ ਕਰਦੇ?
ਅਸੀਂ ਤਾਂ ਇਹੀ ਕਵਾਂਗੇ ਵੀ ਬੱਚਿਆਂ ਵੱਲ ਥੋੜ੍ਹਾ ਧਿਆਨ ਦਿੱਤਾ ਜਾਏ, ਟੀਚਰਾਂ ਨੂੰ ਵੀ ਖਾਣੇ ਸਾਫ ਸੁਥਰਾ ਹਰ ਚੀਜ਼ ਬੱਚੇ ਦੀ ਦੇਖੀ ਜਾਏ, ਕਿਉਂਕਿ ਮਾਂ ਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆਹ ਹਾਲਤ ਤੇ ਮਾਂ ਪਿਓ ਦੀ ਕੀ ਹਾਲਤ ਹੋਏਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਅਕਸਰ ਹੀ ਸਕੂਲ ਦੇ ਬੱਚਿਆਂ ਦੇ ਖਾਣੇ ਨੂੰ ਲੈ ਕੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਸ਼ਿਕਾਇਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਕਦੇ ਤਾਂ ਬੱਚਿਆਂ ਦੇ ਖਾਣੇ ਦੇ ਵਿੱਚ ਡੱਡੂ ਨਿਕਲ ਆਉਂਦਾ ਹੈ, ਤਾਂ ਕਦੇ ਕਾਕਰੋਚ ਜਾਂ ਛਿਪਕਲੀ। ਤੇ ਹੁਣ ਨਵਾਂ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੱਚਿਆਂ ਦੀ ਰਾਤ ਦੀ ਰੋਟੀ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਤਬੀਅਤ ਵਿਗੜਦੀ ਨਜ਼ਰ ਆਉਂਦੀ ਹੈ। ਉਹਨਾਂ ਨੂੰ ਨਾਲ ਦੀ ਨਾਲ ਹੀ ਜਿਹੜਾ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਰਾਤ ਦੀ ਰੋਟੀ ਖਾ ਕੇ ਜਿਹੜੇ ਬੱਚੇ ਨੇ ਆਪਣੇ ਰੂਮਸ ਦੇ ਵਿੱਚ ਜਾਂਦੇ ਨੇ, ਹੋਸਟਲ ਦੇ ਵਿੱਚ ਉਹ ਰਹਿੰਦੇ ਨੇ, ਤੇ ਜਿੱਦਾਂ ਹੀ ਰਾਤ ਦੀ ਰੋਟੀ ਖਾ ਕੇ ਆਪਣੇ ਰੂਮ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਪੇਟ ਦਰਦ ਦੀ ਸ਼ਿਕਾਇਤ, ਉਲਟੀਆਂ, ਘਬਰਾਹਟ ਵਰਗੀਆਂ ਸ਼ਿਕਾਇਤਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ। ਬੱਚੇ ਸਹਿਮ ਜਾਂਦੇ ਨੇ। ਛੋਟੇ ਬੱਚੇ ਜਿਹੜੇ ਨੇ ਸਕੂਲਾਂ ਦੇ ਵਿੱਚ, ਹੋਸਟਲਾਂ ਦੇ ਵਿੱਚ ਪੜ੍ਹ ਰਹੇ ਨੇ ਮਾਪਿਆਂ ਤੋਂ ਦੂਰ, ਤੇ ਜਦੋਂ ਉਹਨਾਂ ਦੀ ਤਬੀਅਤ ਖਰਾਬ ਹੁੰਦੀ ਹੈ ਤਾਂ ਉਹਨਾਂ ਨੂੰ ਨਾਲ ਦੀ ਨਾਲ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਕਿ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਫੂਡ ਪੋਇਜ਼ਨਿੰਗ ਹੋ ਜਾਂਦੀ ਹੈ, ਡਾਕਟਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਮਾਮਲਾ ਜਿਹੜਾ ਹੈ ਗੁਰਦਾਸਪੁਰ ਮੈਰੀਟੋਰੀਅਸ ਸਕੂਲ ਦਾ ਹੈ, ਜਿੱਥੇ ਕਿ ਰਾਤ ਦੀ ਰੋਟੀ ਖਾਂਦੇ ਨੇ ਬੱਚੇ, ਜਿਸ ਤੋਂ ਬਾਅਦ ਉਹ ਬਿਮਾਰ ਹੋ ਜਾਂਦੇ ਨੇ। ਪੇਟ ਦਰਦ ਤੇ ਉਲਟੀਆਂ ਦੀ ਜਿਹੜੀ ਹੈ ਸ਼ਿਕਾਇਤ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਜਿਹੜਾ ਦਾਖਲ ਕਰਵਾਇਆ ਜਾਂਦਾ ਹੈ। ਮਾਪਿਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਕਸਰ ਹੀ ਇਹ ਜਿਹੜੇ ਮਾਮਲੇ ਦੇਖਣ ਨੂੰ ਮਿਲਦੇ ਨੇ, ਕਈ ਵਾਰ ਅਸੀਂ ਸ਼ਿਕਾਇਤਾਂ ਵੀ ਕੀਤੀਆਂ ਨੇ ਕਿ ਖਾਣੇ ਨੂੰ ਲੈ ਕੇ ਲਾਪਰਵਾਹੀ ਨਹੀਂ ਹੋਣੀ ਚਾਹੀਦੀ। ਸਕੂਲ ਦੀ ਪੜ੍ਹਾਈ ਬਹੁਤ ਵਧੀਆ ਹੈ, ਨੋ ਡਾਊਟ, ਪਰ ਜਿਹੜੇ ਖਾਣੇ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿੱਥੇ ਬੱਚਿਆਂ ਦੀ ਜਿਹੜੀ ਹੈ ਤਬੀਅਤ ਵਿਗੜ ਜਾਂਦੀ ਹੈ ਰੋਟੀ ਖਾਣ ਤੋਂ ਬਾਅਦ, ਕਈ ਵਾਰ ਉਹ ਨਹੀਂ ਡਾਈਜੈਸਟ ਕਰ ਪਾਉਂਦੇ। ਤੇ ਉੱਥੇ ਹੀ ਪੇਰੈਂਟਸ ਵੀ ਹੁਣ ਕਹਿ ਰਹੇ ਨੇ ਕਿ ਜਿਹੜੀ ਰੋਟੀ ਦੀ ਚੀਜ਼ ਹੈ, ਖਾਣ ਦੀ ਚੀਜ਼ ਹੈ, ਉਹ ਅ, ਸਕੂਲ ਜਿਹੜਾ ਹੈ, ਹੋਸਟਲ ਜਿਹੜਾ ਹੈ, ਉਹਦੇ ਵਿੱਚ ਲਾਪਰਵਾਹੀ ਨਾ ਕੀਤੀ ਜਾਵੇ, ਕਿਉਂਕਿ ਬੱਚਿਆਂ ਦੀ ਸਿਹਤ ਦਾ ਜਿਹੜਾ ਹੈ ਇਹਦੇ ਵਿੱਚ ਸਵਾਲ ਹੁੰਦਾ ਹੈ। ਬਾਕੀ ਪੇਰੈਂਟਸ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬੱਚੇ ਨੂੰ ਇਹੀ ਪੇਟ 'ਚ ਪ੍ਰੋਬਲਮ, ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ, ਇਸ ਕਰਕੇ।
ਫੂਡ ਪੋਇਜ਼ਨਿੰਗ ਡਾਕਟਰ ਕਹਿ ਰਹੇ ਆ।
ਹਾਂਜੀ, ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ। ਬਾਕੀ ਪੜ੍ਹਾਈ ਤੇ ਵਧੀਆ ਆ, ਬਸ ਖਾਣੇ ਦੀ ਦਿੱਕਤ ਆ।
ਪਹਿਲਾਂ ਵੀ ਆਉਂਦੀ ਰਹੀ ਨੇ
ਹਾਂ ਦੀਦੀ, ਬੱਚੇ ਚਲੋ ਕਈ ਵਾਰੀ ਪਚਦੀ ਚੀਜ਼, ਕਈ ਵਾਰੀ ਨਹੀਂ ਵੀ ਪਚਦੀ।
ਤੇ ਹੁਣ ਕੀ ਕੰਡੀਸ਼ਨ ਹੈ ਬੱਚੇ ਦੀ?
ਫਿਲਹਾਲ ਤੇ ਅਸੀਂ ਘਰ ਲੈ ਚੱਲੇ ਹਾਂ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ।
ਤੇ ਬੱਚੇ ਨੂੰ ਜੇ ਦਿੱਕਤ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ
ਤੇ ਫਿਰ ਸਕੂਲ ਦੀ।
ਹੁਣ ਦੇਖਿਆ ਕਈ ਬੱਚੇ ਜਿਹੜੇ ਬਹੁਤ ਜ਼ਿਆਦਾ ਤੜਫ ਰਹੇ ਨੇ, ਇਨਫੈਕਸ਼ਨ ਵੱਧ ਗਈ।
ਹਾਂਜੀ ਹਾਂਜੀ ਹਾਂ, ਦੇਖੇ ਨਹੀਂ ਜਾ ਰਹੇ।
ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹੀ ਕਵਾਂਗੇ ਵੀ ਬੱਚਿਆਂ ਵੱਲ ਥੋੜ੍ਹਾ ਧਿਆਨ ਦਿੱਤਾ ਜਾਏ, ਟੀਚਰਾਂ ਨੂੰ ਵੀ ਖਾਣੇ ਸਾਫ ਸੁਥਰਾ ਹਰ ਚੀਜ਼ ਬੱਚੇ ਦੀ ਦੇਖੀ ਜਾਏ, ਕਿਉਂਕਿ ਮਾਂ ਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆਹ ਹਾਲਤ ਤੇ ਮਾਂ ਪਿਓ ਦੀ ਕੀ ਹਾਲਤ ਹੋਏਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਅਕਸਰ ਹੀ ਸਕੂਲ ਦੇ ਬੱਚਿਆਂ ਦੇ ਖਾਣੇ ਨੂੰ ਲੈ ਕੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਸ਼ਿਕਾਇਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਕਦੇ ਤਾਂ ਬੱਚਿਆਂ ਦੇ ਖਾਣੇ ਦੇ ਵਿੱਚ ਡੱਡੂ ਨਿਕਲ ਆਉਂਦਾ ਹੈ ਤਾਂ ਕਦੇ ਕਾਕਰੋਚ ਜਾਂ ਛਿਪਕਲੀ। ਤੇ ਹੁਣ ਨਵਾਂ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੱਚਿਆਂ ਦੀ ਰਾਤ ਦੀ ਰੋਟੀ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਤਬੀਅਤ ਵਿਗੜਦੀ ਨਜ਼ਰ ਆਉਂਦੀ ਹੈ। ਉਹਨਾਂ ਨੂੰ ਨਾਲ ਦੀ ਨਾਲ ਹੀ ਜਿਹੜਾ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਰਾਤ ਦੀ ਰੋਟੀ ਖਾ ਕੇ ਜਿਹੜੇ ਬੱਚੇ ਨੇ ਆਪਣੇ ਰੂਮਸ ਦੇ ਵਿੱਚ ਜਾਂਦੇ ਨੇ, ਹੋਸਟਲ ਦੇ ਵਿੱਚ ਉਹ ਰਹਿੰਦੇ ਨੇ, ਤੇ ਜਿੱਦਾਂ ਹੀ ਰਾਤ ਦੀ ਰੋਟੀ ਖਾ ਕੇ ਆਪਣੇ ਰੂਮ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਪੇਟ ਦਰਦ ਦੀ ਸ਼ਿਕਾਇਤ, ਉਲਟੀਆਂ, ਘਬਰਾਹਟ ਵਰਗੀਆਂ ਸ਼ਿਕਾਇਤਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ। ਬੱਚੇ ਸਹਿਮ ਜਾਂਦੇ ਨੇ। ਛੋਟੇ ਬੱਚੇ ਜਿਹੜੇ ਨੇ ਸਕੂਲਾਂ ਦੇ ਵਿੱਚ, ਹੋਸਟਲਾਂ ਦੇ ਵਿੱਚ ਪੜ੍ਹ ਰਹੇ ਨੇ ਮਾਪਿਆਂ ਤੋਂ ਦੂਰ, ਤੇ ਜਦੋਂ ਉਹਨਾਂ ਦੀ ਤਬੀਅਤ ਖਰਾਬ ਹੁੰਦੀ ਹੈ ਤਾਂ ਉਹਨਾਂ ਨੂੰ ਨਾਲ ਦੀ ਨਾਲ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਕਿ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਫੂਡ ਪੋਇਜ਼ਨਿੰਗ ਹੋ ਜਾਂਦੀ ਹੈ, ਡਾਕਟਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ, ਮਾਮਲਾ ਜਿਹੜਾ ਹੈ ਗੁਰਦਾਸਪੁਰ ਮੈਰੀਟੋਰੀਅਸ ਸਕੂਲ ਦਾ ਹੈ, ਜਿੱਥੇ ਕਿ ਰਾਤ ਦੀ ਰੋਟੀ ਖਾਂਦੇ ਨੇ ਬੱਚੇ, ਜਿਸ ਤੋਂ ਬਾਅਦ ਉਹ ਬਿਮਾਰ ਹੋ ਜਾਂਦੇ ਨੇ। ਪੇਟ ਦਰਦ ਤੇ ਉਲਟੀਆਂ ਦੀ ਜਿਹੜੀ ਹੈ ਸ਼ਿਕਾਇਤ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਜਿਹੜਾ ਦਾਖਲ ਕਰਵਾਇਆ ਜਾਂਦਾ ਹੈ। ਮਾਪਿਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਕਸਰ ਹੀ ਇਹ ਜਿਹੜੇ ਮਾਮਲੇ ਦੇਖਣ ਨੂੰ ਮਿਲਦੇ ਨੇ, ਕਈ ਵਾਰ ਅਸੀਂ ਸ਼ਿਕਾਇਤਾਂ ਵੀ ਕੀਤੀਆਂ ਨੇ ਕਿ ਖਾਣੇ ਨੂੰ ਲੈ ਕੇ ਲਾਪਰਵਾਹੀ ਨਹੀਂ ਹੋਣੀ ਚਾਹੀਦੀ। ਸਕੂਲ ਦੀ ਪੜ੍ਹਾਈ ਬਹੁਤ ਵਧੀਆ ਹੈ, ਨੋ ਡਾਊਟ, ਪਰ ਜਿਹੜੇ ਖਾਣੇ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿੱਥੇ ਬੱਚਿਆਂ ਦੀ ਜਿਹੜੀ ਹੈ ਤਬੀਅਤ ਵਿਗੜ ਜਾਂਦੀ ਹੈ ਰੋਟੀ ਖਾਣ ਤੋਂ ਬਾਅਦ, ਕਈ ਵਾਰ ਉਹ ਨਹੀਂ ਡਾਈਜੈਸਟ ਕਰ ਪਾਉਂਦੇ। ਤੇ ਉੱਥੇ ਹੀ ਪੇਰੈਂਟਸ ਵੀ ਹੁਣ ਕਹਿ ਰਹੇ ਨੇ ਕਿ ਜਿਹੜੀ ਰੋਟੀ ਦੀ ਚੀਜ਼ ਹੈ, ਖਾਣ ਦੀ ਚੀਜ਼ ਹੈ, ਉਹ ਅ, ਸਕੂਲ ਜਿਹੜਾ ਹੈ, ਹੋਸਟਲ ਜਿਹੜਾ ਹੈ, ਉਹਦੇ ਵਿੱਚ ਲਾਪਰਵਾਹੀ ਨਾ ਕੀਤੀ ਜਾਵੇ, ਕਿਉਂਕਿ ਬੱਚਿਆਂ ਦੀ ਸਿਹਤ ਦਾ ਜਿਹੜਾ ਹੈ ਇਹਦੇ ਵਿੱਚ ਸਵਾਲ ਹੁੰਦਾ ਹੈ। ਬਾਕੀ ਪੇਰੈਂਟਸ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬੱਚੇ ਨੂੰ ਇਹੀ ਪੇਟ 'ਚ ਪ੍ਰੋਬਲਮ, ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ, ਇਸ ਕਰਕੇ।
ਫੂਡ ਪੋਇਜ਼ਨਿੰਗ ਡਾਕਟਰ ਕਹਿ ਰਹੇ ਆ।
ਹਾਂਜੀ, ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ। ਬਾਕੀ ਪੜ੍ਹਾਈ ਤੇ ਵਧੀਆ ਆ, ਬਸ ਖਾਣੇ ਦੀ ਦਿੱਕਤ ਆ।
ਪਹਿਲਾਂ ਵੀ ਆਉਂਦੀ ਰਹੀ ਦਿੱਕਤ?
ਹਾਂ ਦੀ ਬੱਚੇ ਚਲੋ ਕਈ ਵਾਰੀ ਪਚਦੀ ਚੀਜ਼, ਕਈ ਵਾਰੀ ਨਹੀਂ ਵੀ ਪਚਦੀ।
ਹੁਣ ਕੀ ਕੰਡੀਸ਼ਨ ਹੈ ਬੱਚੇ ਦੀ?
ਫਿਲਹਾਲ ਤੇ ਅਸੀਂ ਘਰ ਲੈ ਚੱਲੇ ਹਾਂ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ।
ਤੇ ਬੱਚੇ ਨੂੰ ਜੇ ਦਿੱਕਤ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ?
ਤੇ ਫਿਰ ਸਕੂਲ ਦੀ।
ਹੁਣ ਦੇਖਿਆ ਕਈ ਬੱਚੇ ਜਿਹੜੇ ਬਹੁਤ ਜ਼ਿਆਦਾ ਤੜਫ ਰਹੇ ਨੇ, ਇਨਫੈਕਸ਼ਨ ਵੱਧ ਗਈ।
ਹਾਂਜੀ ਹਾਂਜੀ ਹਾਂ, ਦੇਖੇ ਨਹੀਂ ਜਾ ਰਹੇ।
ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹੀ ਕਵਾਂਗੇ ਵੀ ਬੱਚਿਆਂ ਵੱਲ ਥੋੜ੍ਹਾ ਧਿਆਨ ਦਿੱਤਾ ਜਾਏ, ਟੀਚਰਾਂ ਨੂੰ ਵੀ ਖਾਣੇ ਸਾਫ ਸੁਥਰਾ ਹਰ ਚੀਜ਼ ਬੱਚੇ ਦੀ ਦੇਖੀ ਜਾਏ, ਕਿਉਂਕਿ ਮਾਂ ਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ, ਤੇ ਜੇ ਬੱਚਿਆਂ ਦੀ ਆਹ ਹਾਲਤ ਤੇ ਮਾਂ ਪਿਓ ਦੀ ਕੀ ਹਾਲਤ ਹੋਏਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਅਕਸਰ ਹੀ ਸਕੂਲ ਦੇ ਬੱਚਿਆਂ ਦੇ ਖਾਣੇ ਨੂੰ ਲੈ ਕੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਸ਼ਿਕਾਇਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਕਦੇ ਤਾਂ ਬੱਚਿਆਂ ਦੇ ਖਾਣੇ ਦੇ ਵਿੱਚ ਡੱਡੂ ਨਿਕਲ ਆਉਂਦਾ ਹੈ, ਤਾਂ ਕਦੇ ਕਾਕਰੋਚ ਜਾਂ ਛਿਪਕਲੀ। ਤੇ ਹੁਣ ਨਵਾਂ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੱਚਿਆਂ ਦੀ ਰਾਤ ਦੀ ਰੋਟੀ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਤਬੀਅਤ ਵਿਗੜਦੀ ਨਜ਼ਰ ਆਉਂਦੀ ਹੈ। ਉਹਨਾਂ ਨੂੰ ਨਾਲ ਦੀ ਨਾਲ ਹੀ ਜਿਹੜਾ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਰਾਤ ਦੀ ਰੋਟੀ ਖਾ ਕੇ ਜਿਹੜੇ ਬੱਚੇ ਨੇ ਆਪਣੇ ਰੂਮਸ ਦੇ ਵਿੱਚ ਜਾਂਦੇ ਨੇ, ਹੋਸਟਲ ਦੇ ਵਿੱਚ ਉਹ ਰਹਿੰਦੇ ਨੇ, ਤੇ ਜਿੱਦਾਂ ਹੀ ਰਾਤ ਦੀ ਰੋਟੀ ਖਾ ਕੇ ਆਪਣੇ ਰੂਮ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਪੇਟ ਦਰਦ ਦੀ ਸ਼ਿਕਾਇਤ, ਉਲਟੀਆਂ, ਘਬਰਾਹਟ ਵਰਗੀਆਂ ਸ਼ਿਕਾਇਤਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ। ਬੱਚੇ ਸਹਿਮ ਜਾਂਦੇ ਨੇ। ਛੋਟੇ ਬੱਚੇ ਜਿਹੜੇ ਨੇ ਸਕੂਲਾਂ ਦੇ ਵਿੱਚ, ਹੋਸਟਲਾਂ ਦੇ ਵਿੱਚ ਪੜ੍ਹ ਰਹੇ ਨੇ ਮਾਪਿਆਂ ਤੋਂ ਦੂਰ, ਤੇ ਜਦੋਂ ਉਹਨਾਂ ਦੀ ਤਬੀਅਤ ਖਰਾਬ ਹੁੰਦੀ ਹੈ ਤਾਂ ਉਹਨਾਂ ਨੂੰ ਨਾਲ ਦੀ ਨਾਲ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਕਿ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਫੂਡ ਪੋਇਜ਼ਨਿੰਗ ਹੋ ਜਾਂਦੀ ਹੈ, ਡਾਕਟਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ, ਮਾਮਲਾ ਜਿਹੜਾ ਹੈ ਗੁਰਦਾਸਪੁਰ ਮੈਰੀਟੋਰੀਅਸ ਸਕੂਲ ਦਾ ਹੈ, ਜਿੱਥੇ ਕਿ ਰਾਤ ਦੀ ਰੋਟੀ ਖਾਂਦੇ ਨੇ ਬੱਚੇ, ਜਿਸ ਤੋਂ ਬਾਅਦ ਉਹ ਬਿਮਾਰ ਹੋ ਜਾਂਦੇ ਨੇ। ਪੇਟ ਦਰਦ ਤੇ ਉਲਟੀਆਂ ਦੀ ਜਿਹੜੀ ਹੈ ਸ਼ਿਕਾਇਤ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਜਿਹੜਾ ਦਾਖਲ ਕਰਵਾਇਆ ਜਾਂਦਾ ਹੈ। ਮਾਪਿਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਕਸਰ ਹੀ ਇਹ ਜਿਹੜੇ ਮਾਮਲੇ ਦੇਖਣ ਨੂੰ ਮਿਲਦੇ ਨੇ, ਕਈ ਵਾਰ ਅਸੀਂ ਸ਼ਿਕਾਇਤਾਂ ਵੀ ਕੀਤੀਆਂ ਨੇ ਕਿ ਖਾਣੇ ਨੂੰ ਲੈ ਕੇ ਲਾਪਰਵਾਹੀ ਨਹੀਂ ਹੋਣੀ ਚਾਹੀਦੀ। ਸਕੂਲ ਦੀ ਪੜ੍ਹਾਈ ਬਹੁਤ ਵਧੀਆ ਹੈ, ਨੋ ਡਾਊਟ, ਪਰ ਜਿਹੜੇ ਖਾਣੇ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿੱਥੇ ਬੱਚਿਆਂ ਦੀ ਜਿਹੜੀ ਹੈ ਤਬੀਅਤ ਵਿਗੜ ਜਾਂਦੀ ਹੈ ਰੋਟੀ ਖਾਣ ਤੋਂ ਬਾਅਦ, ਕਈ ਵਾਰ ਉਹ ਨਹੀਂ ਡਾਈਜੈਸਟ ਕਰ ਪਾਉਂਦੇ। ਤੇ ਉੱਥੇ ਹੀ ਪੇਰੈਂਟਸ ਵੀ ਹੁਣ ਕਹਿ ਰਹੇ ਨੇ ਕਿ ਜਿਹੜੀ ਰੋਟੀ ਦੀ ਚੀਜ਼ ਹੈ, ਖਾਣ ਦੀ ਚੀਜ਼ ਹੈ, ਉਹ ਅ, ਸਕੂਲ ਜਿਹੜਾ ਹੈ, ਹੋਸਟਲ ਜਿਹੜਾ ਹੈ, ਉਹਦੇ ਵਿੱਚ ਲਾਪਰਵਾਹੀ ਨਾ ਕੀਤੀ ਜਾਵੇ, ਕਿਉਂਕਿ ਬੱਚਿਆਂ ਦੀ ਸਿਹਤ ਦਾ ਜਿਹੜਾ ਹੈ ਇਹਦੇ ਵਿੱਚ ਸਵਾਲ ਹੁੰਦਾ ਹੈ। ਬਾਕੀ ਪੇਰੈਂਟਸ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬੱਚੇ ਨੂੰ ਇਹੀ ਪੇਟ 'ਚ ਪ੍ਰੋਬਲਮ, ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ, ਇਸ ਕਰਕੇ।
ਫੂਡ ਪੋਇਜ਼ਨਿੰਗ ਡਾਕਟਰ ਕਹਿ ਰਹੇ ਆ।
ਹਾਂਜੀ, ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ਼ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ। ਬਾਕੀ ਪੜ੍ਹਾਈ ਤੇ ਵਧੀਆ ਆ, ਬਸ ਖਾਣੇ ਦੀ ਦਿੱਕਤ ਆ।
ਪਹਿਲਾਂ ਵੀ ਆਉਂਦੀ ਸੀ ਦਿੱਕਤ?
ਹਾਂ, ਦੀ ਰਹੀ ਬੱਚੇ ਚਲੋ ਕਈ ਵਾਰੀ ਪਚਦੀ ਚੀਜ਼, ਕਈ ਵਾਰੀ ਨਹੀਂ ਵੀ ਪਚਦੀ।
ਤੇ ਹੁਣ ਕੀ ਕੰਡੀਸ਼ਨ ਹੈ ਬੱਚੇ ਦਾ ਤੇ?
ਫਿਲਹਾਲ ਤੇ ਅਸੀਂ ਘਰ ਲੈ ਚੱਲੇ ਹਾਂ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ।
ਤੇ ਬੱਚੇ ਨੂੰ ਜੇ ਦਿੱਕਤ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ?
ਤੇ ਫਿਰ ਸਕੂਲ ਦੀ।
ਹੁਣ ਦੇਖਿਆ ਕਈ ਬੱਚੇ ਜਿਹੜੇ ਬਹੁਤ ਜ਼ਿਆਦਾ ਤੜਫ ਰਹੇ ਨੇ, ਇਨਫੈਕਸ਼ਨ ਵੱਧ ਗਈ।
ਹਾਂਜੀ ਹਾਂਜੀ ਹਾਂ, ਦੇਖੇ ਨਹੀਂ ਜਾ ਰਹੇ।
ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹੀ ਕਵਾਂਗੇ ਵੀ ਬੱਚਿਆਂ ਵੱਲ ਥੋੜ੍ਹਾ ਧਿਆਨ ਦਿੱਤਾ ਜਾਏ, ਟੀਚਰਾਂ ਨੂੰ ਵੀ ਖਾਣੇ ਸਾਫ਼ ਸੁਥਰਾ ਹਰ ਚੀਜ਼ ਬੱਚੇ ਦੀ ਦੇਖੀ ਜਾਏ, ਕਿਉਂਕਿ ਮਾਂ ਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆਹ ਹਾਲਤ ਤੇ ਮਾਂ ਪਿਓ ਦੀ ਕੀ ਹਾਲਤ ਹੋਏਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਅਕਸਰ ਹੀ ਸਕੂਲ ਦੇ ਬੱਚਿਆਂ ਦੇ ਖਾਣੇ ਨੂੰ ਲੈ ਕੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਸ਼ਿਕਾਇਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਕਦੇ ਤਾਂ ਬੱਚਿਆਂ ਦੇ ਖਾਣੇ ਦੇ ਵਿੱਚ ਡੱਡੂ ਨਿਕਲ ਆਉਂਦਾ ਹੈ, ਤਾਂ ਕਦੇ ਕਾਕਰੋਚ ਜਾਂ ਛਿਪਕਲੀ। ਤੇ ਹੁਣ ਨਵਾਂ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੱਚਿਆਂ ਦੀ ਰਾਤ ਦੀ ਰੋਟੀ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਤਬੀਅਤ ਵਿਗੜਦੀ ਨਜ਼ਰ ਆਉਂਦੀ ਹੈ। ਉਹਨਾਂ ਨੂੰ ਨਾਲ ਦੀ ਨਾਲ ਹੀ ਜਿਹੜਾ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਰਾਤ ਦੀ ਰੋਟੀ ਖਾ ਕੇ ਜਿਹੜੇ ਬੱਚੇ ਨੇ ਆਪਣੇ ਰੂਮਸ ਦੇ ਵਿੱਚ ਜਾਂਦੇ ਨੇ, ਹੋਸਟਲ ਦੇ ਵਿੱਚ ਉਹ ਰਹਿੰਦੇ ਨੇ, ਤੇ ਜਿੱਦਾਂ ਹੀ ਰਾਤ ਦੀ ਰੋਟੀ ਖਾ ਕੇ ਆਪਣੇ ਰੂਮ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਪੇਟ ਦਰਦ ਦੀ ਸ਼ਿਕਾਇਤ, ਉਲਟੀਆਂ, ਘਬਰਾਹਟ ਵਰਗੀਆਂ ਸ਼ਿਕਾਇਤਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ। ਬੱਚੇ ਸਹਿਮ ਜਾਂਦੇ ਨੇ। ਛੋਟੇ ਬੱਚੇ ਜਿਹੜੇ ਨੇ ਸਕੂਲਾਂ ਦੇ ਵਿੱਚ, ਹੋਸਟਲਾਂ ਦੇ ਵਿੱਚ ਪੜ੍ਹ ਰਹੇ ਨੇ ਮਾਪਿਆਂ ਤੋਂ ਦੂਰ, ਤੇ ਜਦੋਂ ਉਹਨਾਂ ਦੀ ਤਬੀਅਤ ਖਰਾਬ ਹੁੰਦੀ ਹੈ ਤਾਂ ਉਹਨਾਂ ਨੂੰ ਨਾਲ ਦੀ ਨਾਲ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਕਿ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਫੂਡ ਪੋਇਜ਼ਨਿੰਗ ਹੋ ਜਾਂਦੀ ਹੈ, ਡਾਕਟਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਮਾਮਲਾ ਜਿਹੜਾ ਹੈ ਗੁਰਦਾਸਪੁਰ ਮੈਰੀਟੋਰੀਅਸ ਸਕੂਲ ਦਾ ਹੈ, ਜਿੱਥੇ ਕਿ ਰਾਤ ਦੀ ਰੋਟੀ ਖਾਂਦੇ ਨੇ ਬੱਚੇ, ਜਿਸ ਤੋਂ ਬਾਅਦ ਉਹ ਬਿਮਾਰ ਹੋ ਜਾਂਦੇ ਨੇ, ਪੇਟ ਦਰਦ, ਤੇ ਉਲਟੀਆਂ ਦੀ ਜਿਹੜੀ ਹੈ ਸ਼ਿਕਾਇਤ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਜਿਹੜਾ ਦਾਖਲ ਕਰਵਾਇਆ ਜਾਂਦਾ ਹੈ। ਮਾਪਿਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਕਸਰ ਹੀ ਇਹ ਜਿਹੜੇ ਮਾਮਲੇ ਦੇਖਣ ਨੂੰ ਮਿਲਦੇ ਨੇ, ਕਈ ਵਾਰ ਅਸੀਂ ਸ਼ਿਕਾਇਤਾਂ ਵੀ ਕੀਤੀਆਂ ਨੇ ਕਿ ਖਾਣੇ ਨੂੰ ਲੈ ਕੇ ਲਾਪਰਵਾਹੀ ਨਹੀਂ ਹੋਣੀ ਚਾਹੀਦੀ। ਸਕੂਲ ਦੀ ਪੜ੍ਹਾਈ ਬਹੁਤ ਵਧੀਆ ਹੈ, ਨੋ ਡਾਊਟ, ਪਰ ਜਿਹੜੇ ਖਾਣੇ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿੱਥੇ ਬੱਚਿਆਂ ਦੀ ਜਿਹੜੀ ਹੈ ਤਬੀਅਤ ਵਿਗੜ ਜਾਂਦੀ ਹੈ ਰੋਟੀ ਖਾਣ ਤੋਂ ਬਾਅਦ, ਕਈ ਵਾਰ ਉਹ ਨਹੀਂ ਡਾਈਜੈਸਟ ਕਰ ਪਾਉਂਦੇ। ਤੇ ਉੱਥੇ ਹੀ ਪੇਰੈਂਟਸ ਵੀ ਹੁਣ ਕਹਿ ਰਹੇ ਨੇ ਕਿ ਜਿਹੜੀ ਰੋਟੀ ਦੀ ਚੀਜ਼ ਹੈ, ਖਾਣ ਦੀ ਚੀਜ਼ ਹੈ, ਉਹ ਅ, ਸਕੂਲ ਜਿਹੜਾ ਹੈ, ਹੋਸਟਲ ਜਿਹੜਾ ਹੈ, ਉਹਦੇ ਵਿੱਚ ਲਾਪਰਵਾਹੀ ਨਾ ਕੀਤੀ ਜਾਵੇ, ਕਿਉਂਕਿ ਬੱਚਿਆਂ ਦੀ ਸਿਹਤ ਦਾ ਜਿਹੜਾ ਹੈ ਇਹਦੇ ਵਿੱਚ ਸਵਾਲ ਹੁੰਦਾ ਹੈ। ਬਾਕੀ ਪੇਰੈਂਟਸ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬੱਚੇ ਨੂੰ ਇਹੀ ਪੇਟ 'ਚ ਪ੍ਰੋਬਲਮ, ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ, ਇਸ ਕਰਕੇ।
ਫੂਡ ਪੋਇਜ਼ਨਿੰਗ ਡਾਕਟਰ ਕਹਿ ਰਹੇ ਆ।
ਹਾਂਜੀ, ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ। ਬਾਕੀ ਪੜ੍ਹਾਈ ਤੇ ਵਧੀਆ ਆ, ਬਸ ਖਾਣੇ ਦੀ ਦਿੱਕਤ ਆ।
ਪਹਿਲਾਂ ਵੀ ਆਉਂਦੀ ਰਹੀ ਦਿੱਕਤ?
ਹਾਂ ਦੀ ਰਹੀ ਬੱਚੇ ਚਲੋ ਕਈ ਵਾਰੀ ਪਚਦੀ ਚੀਜ਼, ਕਈ ਵਾਰੀ ਨਹੀਂ ਵੀ ਪਚਦੀ।
ਤੇ ਹੁਣ ਕੀ ਕੰਡੀਸ਼ਨ ਹੈ ਬੱਚੇ ਦਾ ਤੇ?
ਫਿਲਹਾਲ ਤੇ ਅਸੀਂ ਘਰ ਲੈ ਚੱਲੇ ਹਾਂ ਤੇ ਪ੍ਰਾਈਵੇਟ ਹੋਸਪਿਟਲ ਦਿਖਾਵਾਂਗੇ।
ਤੇ ਬੱਚੇ ਨੂੰ ਜੇ ਦਿੱਕਤ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ?
ਤੇ ਫਿਰ ਸਕੂਲ ਦੀ।
ਹੁਣ ਦੇਖਿਆ ਕਈ ਬੱਚੇ ਜਿਹੜੇ ਬਹੁਤ ਜ਼ਿਆਦਾ ਤੜਫ ਰਹੇ ਆ, ਇਨਫੈਕਸ਼ਨ ਵੱਧ ਗਈ।
ਹਾਂਜੀ ਹਾਂਜੀ ਹਾਂ, ਦੇਖੇ ਨਹੀਂ ਜਾ ਰਹੇ।
ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹੀ ਕਵਾਂਗੇ ਵੀ ਬੱਚਿਆਂ ਵੱਲ ਥੋੜ੍ਹਾ ਧਿਆਨ ਦਿੱਤਾ ਜਾਏ, ਟੀਚਰਾਂ ਨੂੰ ਵੀ ਖਾਣੇ ਸਾਫ ਸੁਥਰਾ ਹਰ ਚੀਜ਼ ਬੱਚੇ ਦੀ ਦੇਖੀ ਜਾਏ, ਕਿਉਂਕਿ ਮਾਂ ਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆਹ ਹਾਲਤ ਤੇ ਮਾਂ ਪਿਓ ਦੀ ਕੀ ਹਾਲਤ ਹੋਏਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਅਕਸਰ ਹੀ ਸਕੂਲ ਦੇ ਬੱਚਿਆਂ ਦੇ ਖਾਣੇ ਨੂੰ ਲੈ ਕੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਸ਼ਿਕਾਇਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਕਦੇ ਤਾਂ ਬੱਚਿਆਂ ਦੇ ਖਾਣੇ ਦੇ ਵਿੱਚ ਡੱਡੂ ਨਿਕਲ ਆਉਂਦਾ ਹੈ, ਤਾਂ ਕਦੇ ਕਾਕਰੋਚ ਜਾਂ ਛਿਪਕਲੀ। ਤੇ ਹੁਣ ਨਵਾਂ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੱਚਿਆਂ ਦੀ ਰਾਤ ਦੀ ਰੋਟੀ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਤਬੀਅਤ ਵਿਗੜਦੀ ਨਜ਼ਰ ਆਉਂਦੀ ਹੈ। ਉਹਨਾਂ ਨੂੰ ਨਾਲ ਦੀ ਨਾਲ ਹੀ ਜਿਹੜਾ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਰਾਤ ਦੀ ਰੋਟੀ ਖਾ ਕੇ ਜਿਹੜੇ ਬੱਚੇ ਨੇ ਆਪਣੇ ਰੂਮਸ ਦੇ ਵਿੱਚ ਜਾਂਦੇ ਨੇ, ਹੋਸਟਲ ਦੇ ਵਿੱਚ ਉਹ ਰਹਿੰਦੇ ਨੇ, ਤੇ ਜਿੱਦਾਂ ਹੀ ਰਾਤ ਦੀ ਰੋਟੀ ਖਾ ਕੇ ਆਪਣੇ ਰੂਮ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਪੇਟ ਦਰਦ ਦੀ ਸ਼ਿਕਾਇਤ, ਉਲਟੀਆਂ, ਘਬਰਾਹਟ ਵਰਗੀਆਂ ਸ਼ਿਕਾਇਤਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ। ਬੱਚੇ ਸਹਿਮ ਜਾਂਦੇ ਨੇ। ਛੋਟੇ ਬੱਚੇ ਜਿਹੜੇ ਨੇ ਸਕੂਲਾਂ ਦੇ ਵਿੱਚ, ਹੋਸਟਲਾਂ ਦੇ ਵਿੱਚ ਪੜ੍ਹ ਰਹੇ ਨੇ ਮਾਪਿਆਂ ਤੋਂ ਦੂਰ, ਤੇ ਜਦੋਂ ਉਹਨਾਂ ਦੀ ਤਬੀਅਤ ਖਰਾਬ ਹੁੰਦੀ ਹੈ ਤਾਂ ਉਹਨਾਂ ਨੂੰ ਨਾਲ ਦੀ ਨਾਲ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਕਿ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਫੂਡ ਪੋਇਜ਼ਨਿੰਗ ਹੋ ਜਾਂਦੀ ਹੈ, ਡਾਕਟਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਮਾਮਲਾ ਜਿਹੜਾ ਹੈ ਗੁਰਦਾਸਪੁਰ ਮੈਰੀਟੋਰੀਅਸ ਸਕੂਲ ਦਾ ਹੈ, ਜਿੱਥੇ ਕਿ ਰਾਤ ਦੀ ਰੋਟੀ ਖਾਂਦੇ ਨੇ ਬੱਚੇ, ਜਿਸ ਤੋਂ ਬਾਅਦ ਉਹ ਬਿਮਾਰ ਹੋ ਜਾਂਦੇ ਨੇ, ਪੇਟ ਦਰਦ, ਤੇ ਉਲਟੀਆਂ ਦੀ ਜਿਹੜੀ ਹੈ ਸ਼ਿਕਾਇਤ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਜਿਹੜਾ ਦਾਖਲ ਕਰਵਾਇਆ ਜਾਂਦਾ ਹੈ। ਮਾਪਿਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਕਸਰ ਹੀ ਇਹ ਜਿਹੜੇ ਮਾਮਲੇ ਦੇਖਣ ਨੂੰ ਮਿਲਦੇ ਨੇ, ਕਈ ਵਾਰ ਅਸੀਂ ਸ਼ਿਕਾਇਤਾਂ ਵੀ ਕੀਤੀਆਂ ਨੇ ਕਿ ਖਾਣੇ ਨੂੰ ਲੈ ਕੇ ਲਾਪਰਵਾਹੀ ਨਹੀਂ ਹੋਣੀ ਚਾਹੀਦੀ। ਸਕੂਲ ਦੀ ਪੜ੍ਹਾਈ ਬਹੁਤ ਵਧੀਆ ਹੈ, ਨੋ ਡਾਊਟ, ਪਰ ਜਿਹੜੇ ਖਾਣੇ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿੱਥੇ ਬੱਚਿਆਂ ਦੀ ਜਿਹੜੀ ਹੈ ਤਬੀਅਤ ਵਿਗੜ ਜਾਂਦੀ ਹੈ ਰੋਟੀ ਖਾਣ ਤੋਂ ਬਾਅਦ, ਕਈ ਵਾਰ ਉਹ ਨਹੀਂ ਡਾਈਜੈਸਟ ਕਰ ਪਾਉਂਦੇ। ਤੇ ਉੱਥੇ ਹੀ ਪੇਰੈਂਟਸ ਵੀ ਹੁਣ ਕਹਿ ਰਹੇ ਨੇ ਕਿ ਜਿਹੜੀ ਰੋਟੀ ਦੀ ਚੀਜ਼ ਹੈ, ਖਾਣ ਦੀ ਚੀਜ਼ ਹੈ, ਉਹ ਅ, ਸਕੂਲ ਜਿਹੜਾ ਹੈ, ਹੋਸਟਲ ਜਿਹੜਾ ਹੈ, ਉਹਦੇ ਵਿੱਚ ਲਾਪਰਵਾਹੀ ਨਾ ਕੀਤੀ ਜਾਵੇ, ਕਿਉਂਕਿ ਬੱਚਿਆਂ ਦੀ ਸਿਹਤ ਦਾ ਜਿਹੜਾ ਹੈ ਇਹਦੇ ਵਿੱਚ ਸਵਾਲ ਹੁੰਦਾ ਹੈ। ਬਾਕੀ ਪੇਰੈਂਟਸ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬੱਚੇ ਨੂੰ ਇਹੀ ਪੇਟ 'ਚ ਪ੍ਰੋਬਲਮ, ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ, ਇਸ ਕਰਕੇ।
ਫੂਡ ਪੋਇਜ਼ਨਿੰਗ ਡਾਕਟਰ ਕਹਿ ਰਹੇ ਨੇ।
ਹਾਂਜੀ, ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ। ਬਾਕੀ ਪੜ੍ਹਾਈ ਤੇ ਵਧੀਆ ਆ, ਬਸ ਖਾਣੇ ਦੀ ਦਿੱਕਤ ਆ।
ਪਹਿਲਾਂ ਵੀ ਆਉਂਦੀ ਰਹੀ ਦਿੱਕਤ?
ਹਾਂ ਦੀਦੀ, ਬੱਚੇ ਚਲੋ ਕਈ ਵਾਰੀ ਪਚਦੀ ਚੀਜ਼, ਕਈ ਵਾਰੀ ਨਹੀਂ ਵੀ ਪਚਦੀ।
ਤੇ ਹੁਣ ਕੀ ਕੰਡੀਸ਼ਨ ਹੈ ਬੱਚੇ ਦਾ ਤੇ?
ਫਿਲਹਾਲ ਤੇ ਅਸੀਂ ਘਰ ਲੈ ਚੱਲੇ ਹਾਂ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ।
ਤੇ ਬੱਚੇ ਨੂੰ ਜੇ ਦਿੱਕਤ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ?
ਤੇ ਫਿਰ ਸਕੂਲ ਦੀ।
ਹੁਣ ਦੇਖਿਆ ਕਈ ਬੱਚੇ ਜਿਹੜੇ ਬਹੁਤ ਜ਼ਿਆਦਾ ਤੜਫ ਰਹੇ ਨੇ, ਇਨਫੈਕਸ਼ਨ ਵੱਧ ਗਈ।
ਹਾਂਜੀ ਹਾਂਜੀ ਹਾਂ, ਦੇਖੇ ਨਹੀਂ ਜਾ ਰਹੇ।
ਕੀ ਅਪੀਲ ਕਰਦੇ?
ਅਸੀਂ ਤਾਂ ਇਹੀ ਕਵਾਂਗੇ ਵੀ ਬੱਚਿਆਂ ਵੱਲ ਥੋੜ੍ਹਾ ਧਿਆਨ ਦਿੱਤਾ ਜਾਏ, ਟੀਚਰਾਂ ਨੂੰ ਵੀ ਖਾਣੇ ਸਾਫ ਸੁਥਰਾ ਹਰ ਚੀਜ਼ ਬੱਚੇ ਦੀ ਦੇਖੀ ਜਾਏ, ਕਿਉਂਕਿ ਮਾਂ ਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆਹ ਹਾਲਤ ਤੇ ਮਾਂ ਪਿਓ ਦੀ ਕੀ ਹਾਲਤ ਹੋਏਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਅਕਸਰ ਹੀ ਸਕੂਲ ਦੇ ਬੱਚਿਆਂ ਦੇ ਖਾਣੇ ਨੂੰ ਲੈ ਕੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਸ਼ਿਕਾਇਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਕਦੇ ਤਾਂ ਬੱਚਿਆਂ ਦੇ ਖਾਣੇ ਦੇ ਵਿੱਚ ਡੱਡੂ ਨਿਕਲ ਆਉਂਦਾ ਹੈ, ਤਾਂ ਕਦੇ ਕਾਕਰੋਚ ਜਾਂ ਛਿਪਕਲੀ। ਤੇ ਹੁਣ ਨਵਾਂ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੱਚਿਆਂ ਦੀ ਰਾਤ ਦੀ ਰੋਟੀ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਤਬੀਅਤ ਵਿਗੜਦੀ ਨਜ਼ਰ ਆਉਂਦੀ ਹੈ। ਉਹਨਾਂ ਨੂੰ ਨਾਲ ਦੀ ਨਾਲ ਹੀ ਜਿਹੜਾ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਰਾਤ ਦੀ ਰੋਟੀ ਖਾ ਕੇ ਜਿਹੜੇ ਬੱਚੇ ਨੇ ਆਪਣੇ ਰੂਮਸ ਦੇ ਵਿੱਚ ਜਾਂਦੇ ਨੇ, ਹੋਸਟਲ ਦੇ ਵਿੱਚ ਉਹ ਰਹਿੰਦੇ ਨੇ, ਤੇ ਜਿੱਦਾਂ ਹੀ ਰਾਤ ਦੀ ਰੋਟੀ ਖਾ ਕੇ ਆਪਣੇ ਰੂਮ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਪੇਟ ਦਰਦ ਦੀ ਸ਼ਿਕਾਇਤ, ਉਲਟੀਆਂ, ਘਬਰਾਹਟ ਵਰਗੀਆਂ ਸ਼ਿਕਾਇਤਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ। ਬੱਚੇ ਸਹਿਮ ਜਾਂਦੇ ਨੇ। ਛੋਟੇ ਬੱਚੇ ਜਿਹੜੇ ਨੇ ਸਕੂਲਾਂ ਦੇ ਵਿੱਚ, ਹੋਸਟਲਾਂ ਦੇ ਵਿੱਚ ਪੜ੍ਹ ਰਹੇ ਨੇ ਮਾਪਿਆਂ ਤੋਂ ਦੂਰ, ਤੇ ਜਦੋਂ ਉਹਨਾਂ ਦੀ ਤਬੀਅਤ ਖਰਾਬ ਹੁੰਦੀ ਹੈ ਤਾਂ ਉਹਨਾਂ ਨੂੰ ਨਾਲ ਦੀ ਨਾਲ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਕਿ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਫੂਡ ਪੋਇਜ਼ਨਿੰਗ ਹੋ ਜਾਂਦੀ ਹੈ, ਡਾਕਟਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਮਾਮਲਾ ਜਿਹੜਾ ਹੈ ਗੁਰਦਾਸਪੁਰ ਮੈਰੀਟੋਰੀਅਸ ਸਕੂਲ ਦਾ ਹੈ, ਜਿੱਥੇ ਕਿ ਰਾਤ ਦੀ ਰੋਟੀ ਖਾਂਦੇ ਨੇ ਬੱਚੇ, ਜਿਸ ਤੋਂ ਬਾਅਦ ਉਹ ਬਿਮਾਰ ਹੋ ਜਾਂਦੇ ਨੇ। ਪੇਟ ਦਰਦ, ਤੇ ਉਲਟੀਆਂ ਦੀ ਜਿਹੜੀ ਹੈ ਸ਼ਿਕਾਇਤ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਜਿਹੜਾ ਦਾਖਲ ਕਰਵਾਇਆ ਜਾਂਦਾ ਹੈ। ਮਾਪਿਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਕਸਰ ਹੀ ਇਹ ਜਿਹੜੇ ਮਾਮਲੇ ਦੇਖਣ ਨੂੰ ਮਿਲਦੇ ਨੇ, ਕਈ ਵਾਰ ਅਸੀਂ ਸ਼ਿਕਾਇਤਾਂ ਵੀ ਕੀਤੀਆਂ ਨੇ ਕਿ ਖਾਣੇ ਨੂੰ ਲੈ ਕੇ ਲਾਪਰਵਾਹੀ ਨਹੀਂ ਹੋਣੀ ਚਾਹੀਦੀ। ਸਕੂਲ ਦੀ ਪੜ੍ਹਾਈ ਬਹੁਤ ਵਧੀਆ ਹੈ, ਨੋ ਡਾਊਟ, ਪਰ ਜਿਹੜੇ ਖਾਣੇ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿੱਥੇ ਬੱਚਿਆਂ ਦੀ ਜਿਹੜੀ ਹੈ ਤਬੀਅਤ ਵਿਗੜ ਜਾਂਦੀ ਹੈ ਰੋਟੀ ਖਾਣ ਤੋਂ ਬਾਅਦ, ਕਈ ਵਾਰ ਉਹ ਨਹੀਂ ਡਾਈਜੈਸਟ ਕਰ ਪਾਉਂਦੇ। ਤੇ ਉੱਥੇ ਹੀ ਪੇਰੈਂਟਸ ਵੀ ਹੁਣ ਕਹਿ ਰਹੇ ਨੇ ਕਿ ਜਿਹੜੀ ਰੋਟੀ ਦੀ ਚੀਜ਼ ਹੈ, ਖਾਣ ਦੀ ਚੀਜ਼ ਹੈ, ਉਹ ਅ, ਸਕੂਲ ਜਿਹੜਾ ਹੈ, ਹੋਸਟਲ ਜਿਹੜਾ ਹੈ, ਉਹਦੇ ਵਿੱਚ ਲਾਪਰਵਾਹੀ ਨਾ ਕੀਤੀ ਜਾਵੇ, ਕਿਉਂਕਿ ਬੱਚਿਆਂ ਦੀ ਸਿਹਤ ਦਾ ਜਿਹੜਾ ਹੈ ਇਹਦੇ ਵਿੱਚ ਸਵਾਲ ਹੁੰਦਾ ਹੈ। ਬਾਕੀ ਪੇਰੈਂਟਸ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬੱਚੇ ਨੂੰ ਇਹੀ ਪੇਟ 'ਚ ਪ੍ਰੋਬਲਮ, ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ, ਇਸ ਕਰਕੇ।
ਫੂਡ ਪੋਇਜ਼ਨਿੰਗ ਡਾਕਟਰ ਕਹਿ ਰਹੇ ਨੇ।
ਹਾਂਜੀ, ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ। ਬਾਕੀ ਪੜ੍ਹਾਈ ਤੇ ਵਧੀਆ ਆ, ਬਸ ਖਾਣੇ ਦੀ ਦਿੱਕਤ ਆ।
ਪਹਿਲਾਂ ਵੀ ਆਉਂਦੀ ਰਹੀ ਦਿੱਕਤ?
ਹਾਂ ਦੀਦੀ, ਬੱਚੇ ਚਲੋ ਕਈ ਵਾਰੀ ਪਚਦੀ ਚੀਜ਼, ਕਈ ਵਾਰੀ ਨਹੀਂ ਵੀ ਪਚਦੀ।
ਤੇ ਹੁਣ ਕੀ ਕੰਡੀਸ਼ਨ ਹੈ ਬੱਚੇ ਦਾ ਤੇ?
ਫਿਲਹਾਲ ਤੇ ਅਸੀਂ ਘਰ ਲੈ ਚੱਲੇ ਹਾਂ ਤੇ ਪ੍ਰਾਈਵੇਟ ਹੋਸਪਿਟਲ ਦਿਖਾਵਾਂਗੇ।
ਤੇ ਬੱਚੇ ਨੂੰ ਜੇ ਦਿੱਕਤ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ?
ਤੇ ਫਿਰ ਸਕੂਲ ਦੀ।
ਹੁਣ ਦੇਖਿਆ ਕਈ ਬੱਚੇ ਜਿਹੜੇ ਬਹੁਤ ਜ਼ਿਆਦਾ ਤੜਫ ਰਹੇ ਨੇ, ਇਨਫੈਕਸ਼ਨ ਵੱਧ ਗਈ।
ਹਾਂਜੀ ਹਾਂਜੀ ਹਾਂ, ਦੇਖੇ ਨਹੀਂ ਜਾ ਰਹੇ।
ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹੀ ਕਵਾਂਗੇ ਵੀ ਬੱਚਿਆਂ ਵੱਲ ਥੋੜ੍ਹਾ ਧਿਆਨ ਦਿੱਤਾ ਜਾਏ, ਟੀਚਰਾਂ ਨੂੰ ਵੀ ਖਾਣੇ ਸਾਫ ਸੁਥਰਾ ਹਰ ਚੀਜ਼ ਬੱਚੇ ਦੀ ਦੇਖੀ ਜਾਏ, ਕਿਉਂਕਿ ਮਾਂ ਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆਹ ਹਾਲਤ ਤੇ ਮਾਂ ਪਿਓ ਦੀ ਕੀ ਹਾਲਤ ਹੋਏਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਅਕਸਰ ਹੀ ਸਕੂਲ ਦੇ ਬੱਚਿਆਂ ਦੇ ਖਾਣੇ ਨੂੰ ਲੈ ਕੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਸ਼ਿਕਾਇਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਕਦੇ ਤਾਂ ਬੱਚਿਆਂ ਦੇ ਖਾਣੇ ਦੇ ਵਿੱਚ ਡੱਡੂ ਨਿਕਲ ਆਉਂਦਾ ਹੈ, ਤਾਂ ਕਦੇ ਕਾਕਰੋਚ ਜਾਂ ਛਿਪਕਲੀ। ਤੇ ਹੁਣ ਨਵਾਂ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੱਚਿਆਂ ਦੀ ਰਾਤ ਦੀ ਰੋਟੀ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਤਬੀਅਤ ਵਿਗੜਦੀ ਨਜ਼ਰ ਆਉਂਦੀ ਹੈ। ਉਹਨਾਂ ਨੂੰ ਨਾਲ ਦੀ ਨਾਲ ਹੀ ਜਿਹੜਾ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਰਾਤ ਦੀ ਰੋਟੀ ਖਾ ਕੇ ਜਿਹੜੇ ਬੱਚੇ ਨੇ ਆਪਣੇ ਰੂਮਸ ਦੇ ਵਿੱਚ ਜਾਂਦੇ ਨੇ, ਹੋਸਟਲ ਦੇ ਵਿੱਚ ਉਹ ਰਹਿੰਦੇ ਨੇ, ਤੇ ਜਿੱਦਾਂ ਹੀ ਰਾਤ ਦੀ ਰੋਟੀ ਖਾ ਕੇ ਆਪਣੇ ਰੂਮ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਪੇਟ ਦਰਦ ਦੀ ਸ਼ਿਕਾਇਤ, ਉਲਟੀਆਂ, ਘਬਰਾਹਟ ਵਰਗੀਆਂ ਸ਼ਿਕਾਇਤਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ। ਬੱਚੇ ਸਹਿਮ ਜਾਂਦੇ ਨੇ। ਛੋਟੇ ਬੱਚੇ ਜਿਹੜੇ ਨੇ ਸਕੂਲਾਂ ਦੇ ਵਿੱਚ, ਹੋਸਟਲਾਂ ਦੇ ਵਿੱਚ ਪੜ੍ਹ ਰਹੇ ਨੇ ਮਾਪਿਆਂ ਤੋਂ ਦੂਰ, ਤੇ ਜਦੋਂ ਉਹਨਾਂ ਦੀ ਤਬੀਅਤ ਖਰਾਬ ਹੁੰਦੀ ਹੈ ਤਾਂ ਉਹਨਾਂ ਨੂੰ ਨਾਲ ਦੀ ਨਾਲ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਕਿ